ਗੁਰਸੰਗਤ ਜੀਓ, ਅੱਜ ਦਾ ਇਹ ਦਿਨ ਇਸ ਸੰਸਾਰ ਦਾ, ਸਿੱਖ ਕੌਮ ਦਾ, ਖਾਲਸਾ ਪੰਥ ਦਾ, patna sahib ਜੀ ਦੇ ਇਤਿਹਾਸ, ਗੁਰਦਸਵੇਂ ਪਾਤਸ਼ਾਹ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਇਤਿਹਾਸ ਦਾ ਵਿਲੱਖਣ, ਨਿਆਰਾ, ਅਲੌਕਿਕ, ਅਦੁੱਤੀ, ਬੇਨਜ਼ੀਰ ਅਤੇ ਬੇਮਿਸਾਲ ਇਤਿਹਾਸਕ ਦਿਨ ਦਿਹਾੜਾ। ਅੱਜ ਦੇ ਦਿਨ ਮਤਲਬ ਵਿਸਾਖ ਸੁਦੀ ਸਤਮੀ ਨੂੰ ਧੰਨ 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 ਸਤਿਗੁਰੂ ਸ੍ਰੀ ਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀਓ ਜੀ ਮਹਾਰਾਜ, ਧੰਨ ਧੰਨ ਦਸ਼ਮੇਸ਼ ਪਿਤਾ ਪਰਉਪਕਾਰੀ ਸੱਚੇ ਸਤਿਗੁਰੂ ਸ੍ਰੀ ਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਹਜ਼ੂਰ ਦਾ ਪਹਿਲਾ ਮੇਲ ਮਿਲਾਪ ਹੋਇਆ। ਆਪਾਂ ਸਾਰੇ ਜਾਣਦੇ ਹਾਂ ਕਿ ਗੁਰਦਸਵੇਂ ਪਾਤਸ਼ਾਹ ਮਹਾਰਾਜ ਗਰੀਬ ਨਿਵਾਜ ਜੀ ਦੇ ਆਗਮਨ ਤੋਂ ਪਹਿਲਾਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਮਾਮਾ ਕਿਰਪਾਲ ਚੰਦ ਜੀ ਤੋਂ ਆਦ ਲੈ ਕੇ ਧੰਨ ਧੰਨ ਮਾਤਾ ਨਾਨਕੀ ਜੀ, ਮਾਤਾ ਗੁਜਰ ਕੌਰ ਜੀ ਦੇ ਸਮੇਤ ਸਮੁੱਚੇ ਕਬੀਲੇ ਨੂੰ, ਜਥੇ ਨੂੰ ਇੱਥੇ ਆਪ ਜੀ ਛੱਡ ਕੇ ਤੇ ਅਸਾਮ ਬੰਗਾਲ ਚਲੇ ਗਏ ਸਨ। ਮਗਰੋਂ ਮਹਾਰਾਜ ਜੀ ਦਾ ਪੋਹ ਸੁਦੀ ਸਤਮੀ ਨੂੰ ਆਗਮਨ ਅਵਤਾਰ ਹੋਇਆ। ਇੱਥੋਂ ਪੱਤਰਿਕਾ ਗਈ ਖੁਸ਼ੀ ਦੀ। ਮਹਾਰਾਜ ਜੀ ਨੇ ਬਹੁਤ ਪ੍ਰਸੰਨ ਹੋ ਕੇ ਗੋਬਿੰਦ ਦਾਸ ਕੀ ਵਧਾਈ ਉੱਪਰ ਸੰਗਤ ਖਰਚ ਕੀਆ, ਗੁਰੂ ਕੀ ਦਰਗਾਹ ਥਾਏਂ ਪਿਆ, ਰੁਪਏ ਕੀ ਮੋਹਰ ਥਾਏਂ ਪੜੀ, ਪਿੱਛੇ ਜੋ ਸੇਵਾ ਕੀਤੀ ਸਭ ਥਾਏਂ ਪਰੀ, ਆਗੇ ਜੋ ਸੇਵਾ ਕਰੇਗਾ ਤਿਸ ਕਾ ਭਲਾ ਹੋਗ, ਸੰਗਤ ਕੇ ਰੁਜ਼ਗਾਰ ਮੋ ਬਰਕਤ ਹੋਗ। ਭਾਈ ਜੀ ਸਰੋ ਭਾਉ ਭੇਜਿਆ ਹੈ, ਪਟਨਾ ਗੁਰੂ ਕਾ ਘਰ ਹੈ, ਸੰਗਤ ਕਾ ਭਲਾ ਹੋਗ। ਬਖਸ਼ਿਸ਼ ਕੀਤੀ, ਪਟਨੇ ਨੂੰ ਵਰ ਦਿੱਤੇ, ਗੋਬਿੰਦ ਦਾਸ ਨਾਮ ਧਰਿਆ, ਬਖਸ਼ਿਸ਼ਾਂ ਕੀਤੀਆਂ ਤੇ ਆਖਿਆ ਇਹ ਜੋ ਕੁਝ ਵੀ ਕਰਨਗੇ ਸੰਸਾਰ ਦੇ ਭਲੇ ਹਿੱਤ ਕਰਨਗੇ, ਗੋਬਿੰਦ ਜੋ ਕੀਆ ਸੋ ਭਲਾ ਕੀਆ। ਬਸ ਆਪ ਜੀ ਨੇ ਮਗਰੋਂ ਬੇਅੰਤ ਚੋਜ ਕੌਤਕ ਕੀਤੇ। ਧੰਨ ਧੰਨ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਇੱਕ ਲੰਮੇ ਅਰਸੇ ਦੇ ਬਾਅਦ ਅਸਾਮ ਬੰਗਾਲ ਤੋਂ ਵਾਪਸ patna sahib ਜੀ ਵਿਖੇ ਆ ਰਹੇ, ਦਲ ਬਲ ਦੇ ਸਮੇਤ, ਫੌਜਾਂ ਦੇ ਸਮੇਤ, ਵੱਡੇ ਕਾਫਲੇ ਦੇ ਸਮੇਤ। ਜਦੋਂ ਆਪ ਜੀ ਵਾਪਸ patna sahib ਨੂੰ ਆ ਰਹੇ ਸਨ, ਉਸ ਵੇਲੇ ਧੰਨ ਧੰਨ ਮਾਤਾ ਨਾਨਕੀ ਜੀ ਸਾਹਿਬ, ਧੰਨ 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 ਮਾਤਾ ਗੁਜਰੀ ਜੀ ਸਾਹਿਬ, ਮਾਮਾ ਕਿਰਪਾਲ ਚੰਦ ਜੀ ਆਦਿਕ ਅਨੰਤ ਬੇਅੰਤ ਬ੍ਰਹਮ ਗਿਆਨੀ, ਸੋ ਰਾਣੀ ਮੈਣੀ ਜੀ ਸਾਹਿਬ, ਰਾਜਾ ਫਤਿਹ ਚੰਦ ਜੀ ਸਾਹਿਬ, ਪੰਡਿਤ ਸ਼ਿਵਦੱਤ ਜੀ ਸਾਹਿਬ ਆਦਿਕ ਬੇਅੰਤ ਬੇਅੰਤ ਮਹਾਂਪੁਰਖ ਗੁਰੂ ਗਰੀਬ ਨਵਾਜ ਮਹਾਰਾਜ ਜੀ ਨੂੰ ਅੱਗੋਂ ਲੈਣ ਵਾਸਤੇ ਇੱਕ ਜਥੇ ਦੇ ਰੂਪ ਦੇ ਵਿੱਚ, ਕਾਫਲੇ ਦੇ ਰੂਪ ਦੇ ਵਿੱਚ ਇੱਥੋਂ patna sahib ਜੀ ਤੋਂ ਗਏ। ਤੇ ਪਹਿਲਾ ਮੇਲ ਮਿਲਾਪ ਅੱਜ ਦੇ ਦਿਨ ਵਿਸਾਖ ਸੁਦੀ ਸਤਮੀ ਨੂੰ ਨਵਾਬ ਰਹੀਮ ਬਖਸ਼ ਕਰੀਮ ਬਖਸ਼ ਦੇ ਸੁੱਕੇ ਹੋਏ ਤੇ ਸਰਾਪੇ ਹੋਏ ਬਾਗ ਦੇ ਵਿੱਚ ਹੋਇਆ। ਜਦੋਂ ਮੇਲ ਮਿਲਾਪ ਹੋਇਆ, ਪੂਰਾ ਬ੍ਰਹਮੰਡ ਸਾਧ ਸੰਗਤ ਜੀ ਖਿੜ ਗਿਆ। ਉਹ ਸੁੱਕਿਆ ਹੋਇਆ ਬਾਗ ਵੀ ਹਰਿਆ ਹੋ ਗਿਆ।
ਮਾਲੀ ਨੇ ਜਾ ਕੇ ਦੱਸਿਆ ਨਵਾਬ ਸਾਹਿਬ ਨੂੰ ਕਿ ਬਾਗ ਹਰਿਆ ਹੋ ਗਿਆ। ਕਿਵੇਂ ਹੋਇਆ? ਅਖੇ ਜੀ ਕੋਈ ਦਰਵੇਸ਼ ਲੋਕ ਆਏ, ਪਰ ਉਹ ਦਰਵੇਸ਼ ਨਹੀਂ ਲੱਗਦੇ, ਉਹ ਕੋਈ ਰਾਜੇ ਮਹਾਰਾਜੇ ਵੀ ਲੱਗਦੇ ਹਨ, ਪਰ ਹੰਕਾਰੀ ਬਿਲਕੁਲ ਵੀ ਨਹੀਂ ਹਨ, ਉਹ ਤਿਆਗੀ ਵੀ ਲੱਗਦੇ ਨੇ, ਕੋਈ ਰਾਜੇ ਜੋਗੀ ਨੇ। ਅਖੇ ਨਵਾਬ ਸਾਹਿਬ ਗਏ ਦੋਵੇਂ ਭਰਾ ਤੇ ਜਾ ਕੇ ਮਹਾਰਾਜ ਦਾ ਦਰਸ਼ਨ ਪਾਇਆ, ਜਾਣਦੇ ਸਨ ਪਹਿਲਾਂ ਤੋਂ। ਮਹਾਰਾਜ ਜੀ ਦੇ ਕਦਮ ਬੋਸਾ ਕੀਤਾ, ਚਰਨ ਚੁੰਬੇ ਗਰੀਬ ਨਵਾਜ ਮਹਾਰਾਜ ਦੇ, ਤੇ ਮਹਾਰਾਜ ਬੜੇ ਖਿੜੇ, ਮੁਸਕਰਾ ਕੇ ਪੁੱਛਿਆ, ਭਾਈ ਕਿਹਦਾ ਬਾਗ ਆ? ਸਤਿਗੁਰੂ ਆਪ ਜੀ ਦਾ ਬਾਗ ਹੈ। ਮਹਾਰਾਜ ਨੇ ਆਖਿਆ, ਕਿਹਦਾ ਬਾਗ ਹੈ? ਇੰਨਾ ਸੁੰਦਰ, ਇੰਨਾ ਖਿੜਿਆ, ਇੰਨਾ ਪਿਆਰਾ, ਇੰਨਾ ਰਸਿਆ? ਮਹਾਰਾਜ ਆਪ ਜੀ ਦਾ ਹੈ। ਗਰੀਬ ਨਵਾਜ ਮਹਾਰਾਜ ਨੇ ਤੀਜੀ ਵਾਰੀ ਆਖਿਆ, ਕਿਹਦਾ ਬਾਗ ਹੈ? ਮਹਾਰਾਜ ਆਪ ਜੀ ਦਾ ਬਾਗ ਹੈ। ਮਹਾਰਾਜ ਕਹਿੰਦੇ, ਚਲੋ ਜੇ ਗੁਰੂ ਕਾ ਬਾਗ ਹੈ ਤੇ ਲਿਖ ਕੇ ਦਿਓ ਵੀ ਵਾਕਈ ਇਹ ਸਾਡਾ ਬਾਗ ਹੈ, ਗੁਰੂ ਕਾ ਬਾਗ ਹੈ, ਕਿਉਂਕਿ ਤੁਸੀਂ ਮੁਸਲਮਾਨ ਹੋ, ਅਸੀਂ ਸਿੱਖ ਹਾਂ, ਤੁਹਾਡੀਆਂ ਰਹੁ ਰੀਤਾਂ ਰਵਾਇਤ ਵੱਖਰੇ ਨੇ, ਸਾਡੇ ਵੱਖਰੇ ਨੇ। ਕੱਲ੍ਹ ਨੂੰ ਤੁਹਾਡੀ ਜਿਹੜੀ ਪੁਸ਼ਤ ਆ, ਖਾਨਦਾਨ ਆ, ਪਰਿਵਾਰ ਆ, ਉਹ ਸਾਡੇ ਪੰਥ ਨਾਲ ਝਗੜਾ ਨਾ ਪਾਉਣ, ਦੰਗਾ ਨਾ ਕਰਨ, ਵੀ ਇਹ ਜਗ੍ਹਾ ਦਾ ਦਾਅਵਾ ਨਾ ਕਰਨ, ਬਾਗ ਦਾ ਦਾਅਵਾ ਨਾ ਕਰਨ। ਨਵਾਬ ਸਾਹਿਬ ਨੇ ਆਖਿਆ, ਮਹਾਰਾਜ ਕਿਹੜੀ ਪੁਸ਼ਤ, ਕਿਹੜਾ ਖਾਨਦਾਨ, ਕਿਹੜੇ ਧੀ ਪੁੱਤਰ, ਸਾਡੇ ਤਾਂ ਮਹਾਰਾਜ ਔਲਾਦ ਹੀ ਕੋਈ ਨਹੀਂ ਹੈਗੀ, ਕਿਹਨੇ ਝਗੜਨਾ। ਤੇ ਹਕੀਮ ਨੇ ਦੱਸਿਆ ਹੋਇਆ ਵੀ ਜਿਹੜੀ ਬੇਗਮ ਆ ਉਹ ਔਲਾਦ ਨੂੰ ਜਨਮ ਦੇਣ ਦੇ ਅਸਮਰੱਥ ਆ ਤੇ ਮਰਨ ਕਿਨਾਰੇ ਪਈ ਹੋਈ, ਉਹਨੇ ਮਰ ਜਾਣਾ, ਉਹਦੇ ਬਚਣ ਦਾ ਕੋਈ ਸਬੱਬ ਨਹੀਂ। ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਸਤਿਗੁਰੂ ਸੱਚੇ ਪਾਤਸ਼ਾਹ ਜੀ ਰਸ ਵਿੱਚ ਆਏ, ਰਹੱਸ ਵਿੱਚ ਆਏ ਤੇ ਮਹਾਰਾਜ ਨੇ ਮੁਸਕਰਾ ਕੇ ਕਿਹਾ, ਕੁਛ ਨਹੀਂ ਹੋਇਆ ਉਹਨੂੰ ਬੀਬੀ ਨੂੰ, ਆਹ ਖੂਹ ਹੈ ਤੇ ਲਿਆ ਕੇ ਇਸ਼ਨਾਨ ਕਰਾਓ, ਰਾਜੀ ਹੋ ਜਾਏਗੀ। ਉਹ ਰਾਜੀ ਹੋਈ ਬੇਗਮ ਤੇ ਉਹਦੇ ਔਲਾਦ ਵੀ ਹੋਈ, ਅੰਸ਼ ਬੰਸ ਵੀ ਹੋਈ। ਨਵਾਬ ਸਾਹਿਬ ਦੀਆਂ ਅੰਸ਼ ਬੰਸ ਦੀਆਂ ਜਿਹੜੀਆਂ ਕਬਰਾਂ ਨੇ, ਉਹਨਾਂ ਦੇ ਮਕਬਰੇ ਨੇ, ਉਹ ਅੱਜ ਵੀ ਉੱਥੇ ਮੌਜੂਦ ਨੇ। ਉਹਨਾਂ ਦਾ ਪਰਿਵਾਰ ਖਾਨਦਾਨ ਇੱਥੋਂ ਉੱਠ ਕੇ ਅੱਜ ਜਦੋਂ ਬਟਵਾਰਾ ਹੋਇਆ ਬੰਗਲਾਦੇਸ਼ ਦਾ ਤੇ ਉੱਥੇ ਚਲੇ ਗਏ ਨੇ ਉਹ ਮੁਸਲਮਾਨ ਭਰਾ ਸਾਡੇ। ਸੋ ਗੁਰੂ ਘਰ ਦੇ ਪ੍ਰੇਮੀ, ਉਹਨਾਂ ਦਾ ਖਾਨਦਾਨ, ਉਹਨਾਂ ਦਾ ਸੰਤਾਨ, ਉਹਨਾਂ ਦਾ ਪਰਿਵਾਰ ਅੱਜ ਵੀ ਜੀਵਿਤ ਆ। ਤੇ ਉਹ ਮਹਾਰਾਜ ਦਾ ਬਾਗ ਹਰਿਆ ਭਰਿਆ। ਗਰੀਬ ਨਵਾਜ ਮਹਾਰਾਜ ਜੀ ਨੇ ਆਖਿਆ ਕਿ ਜਿਹੜਾ ਇਸ ਬਾਗ ਦੇ ਵਿੱਚ ਆਣ ਕੇ ਰੁੱਖ ਲਾਏਗਾ, ਖੂਹ ਤੋਂ ਇਸ਼ਨਾਨ ਕਰੇਗਾ, ਸ੍ਰੀ ਜਪੁਜੀ ਸਾਹਿਬ ਜੀ ਦਾ ਪਾਠ ਕਰੇਗਾ, ਜਿਨ੍ਹਾਂ ਦੇ ਘਰ ਵਿੱਚ ਸੰਤਾਨ ਨਹੀਂ ਹੈ, ਸੰਤਾਨ ਹੋਣ ਦਾ ਕੋਈ ਸਬੱਬ ਹੀ ਨਹੀਂ, ਸਬੱਬ ਵੀ ਨਹੀਂ ਹੈ, ਜਿਵੇਂ ਮੈਡੀਕਲੀ ਕਈ ਕਾਰਨ ਹੁੰਦੇ ਨੇ, ਗੁਰੂ ਪਰਮੇਸ਼ਰ ਕਿਰਪਾ ਕਰਨਗੇ, ਉਹਨਾਂ ਦੇ ਘਰੇ ਸੰਤਾਨ ਉਤਪਤੀ ਹੋਏਗੀ, ਉਹ ਆਣ ਕੇ ਸ਼ੁਕਰਾਨੇ ਵਜੋਂ ਫਿਰ ਰੁੱਖ ਲਾਉਣ। ਸਾਧ ਸੰਗਤ ਜੀ, ਤੁਸੀਂ ਜਾਓ, ਕਥਾ ਤੋਂ ਬਾਅਦ ਚੱਲ ਜਾਇਓ, ਦਰਸ਼ਨ ਕਰਿਓ, ਉੱਥੇ ਹਜ਼ਾਰਾਂ ਦੀ ਗਿਣਤੀ ਵਿੱਚ ਰੁੱਖ ਲੱਗੇ ਹੋਏ ਤੇ ਹੁਣ ਤੱਕ ਕਰੋੜਾਂ ਰੁੱਖ ਉੱਥੇ ਲੱਗ ਗਏ ਨੇ ਤੇ ਜਗ੍ਹਾ ਹੀ ਨਹੀਂ ਬਚੀ, ਇੰਚ ਇੰਚ ਤੇ ਰੁੱਖ ਲੱਗੇ ਹੋਏ ਨੇ। ਸੋ ਇਸ ਪ੍ਰਕਾਰ ਗੁਰੂ ਗਰੀਬ ਨਵਾਜ ਮਹਾਰਾਜ ਨੇ ਉੱਥੇ ਵਰ ਦਿੱਤਾ। ਤੇ ਉਹ ਅੱਜ ਦਾ ਦਿਨ ਸੀਗਾ ਵਿਸਾਖ ਸੁਦੀ ਸਤਮੀ ਦਾ।
ਇਸ ਕਰਕੇ ਹਰੇਕ ਮਹੀਨੇ ਦੀ ਸੁਦੀ ਸਤਮੀ ਨੂੰ ਜਾ ਕੇ ਉੱਥੇ ਗੁਰਸਿੱਖ ਇਸ਼ਨਾਨ ਕਰਦੇ ਨੇ, ਜਪਜੀ ਸਾਹਿਬ ਜੀ ਦਾ ਪਾਠ ਕਰਦੇ ਨੇ, ਰੁੱਖ ਲਾਉਂਦੇ ਨੇ। ਅਸੀਂ ਇੱਥੇ patna sahib ਗੁਰੂ ਗਰੀਬ ਨਵਾਜ ਮਹਾਰਾਜ ਦਰਬਾਰ ਦੇ ਕੂਕਰ ਹਾਂ ਅਤੇ ਇਸ ਤਰ੍ਹਾਂ ਦੇ ਬਹੁਤ ਸਾਰੇ ਬੇਅੰਤ ਬੇਅੰਤ ਅਤਿਅੰਤ ਬੇਅੰਤ ਕੌਤਕ ਦੇਖੇ। ਜਿਵੇਂ ਕਈਆਂ ਨੂੰ ਕੋਈ ਮੈਡੀਕਲ ਪ੍ਰੋਬਲਮ ਹੁੰਦੀ ਆ, ਮੈਡੀਕਲ ਸਬੱਬ ਹੁੰਦੇ ਨੇ ਕਿ ਔਲਾਦ ਨੂੰ, ਧੀਆਂ ਪੁੱਤਰਾਂ ਨੂੰ ਜਨਮ ਨਹੀਂ ਦੇ ਸਕਦੇ। ਮਹਾਰਾਜ ਦੇ ਉੱਥੇ ਬਾਗ ਦੇ ਵਿੱਚ ਜਾ ਕੇ ਰੁੱਖ ਲਾਇਆ, ਇਸ਼ਨਾਨ ਕੀਤਾ, ਜਪਜੀ ਸਾਹਿਬ ਜੀ ਦਾ ਪਾਠ ਕੀਤਾ, ਜਲ ਲੈ ਕੇ ਗਏ, ਘਰੇ ਵੀ ਇਸ਼ਨਾਨ ਵਿੱਚ ਵਰਤਦੇ ਰਹੇ ਅਤੇ ਸੁਦੀ ਸਤਮੀ ਵਾਲੇ ਦਿਨ ਅਤੇ ਮਹਾਰਾਜ ਨੇ ਉਹਨਾਂ ਦੀਆਂ ਵੀ ਝੋਲੀਆਂ ਭਰੀਆਂ ਕਈਆਂ ਦੇ ਘਰੇ ਘਰੇ, ਅਤੇ ਦੋ ਦੋ ਪੁੱਤਰ ਵੀ ਉਹਨਾਂ ਦੇ ਸੰਸਾਰ 'ਤੇ ਆਏ ਨੇ। ਇਸ ਤਰ੍ਹਾਂ ਮਹਾਰਾਜ ਜੀ ਦਾ ਉੱਥੇ ਸਾਧ ਸੰਗਤ ਜੀ ਵੱਡਾ ਭਾਰੀ ਪ੍ਰਤਾਪ ਵਰਤਦਾ। ਅੱਜ ਦੇ ਦਿਨ ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਸਤਿਗੁਰੂ ਸੱਚੇ ਪਾਤਸ਼ਾਹ, ਮਹਾਰਾਜ ਗੁਰੂ ਦਸਵੇਂ ਪਾਤਸ਼ਾਹ ਦਸ਼ਮੇਸ਼ ਪਿਤਾ ਜੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਜਿਹੜਾ ਪਹਿਲਾ ਮੇਲ ਮਿਲਾਪ ਆ, ਉਹ ਅੱਜ ਦੇ ਦਿਨ ਹੋਇਆ। ਵੱਡੀ ਗਿਣਤੀ ਵਿੱਚ ਸੰਗਤਾਂ ਬਹੁਤ ਉਤਸ਼ਾਹ ਦੇ ਨਾਲ ਆਣ ਕੇ ਇਸ਼ਨਾਨ ਕਰਦੀਆਂ ਨੇ। ਤੁਸੀਂ ਉੱਥੇ ਜਾ ਕੇ ਵੇਖੋਗੇ ਬਹੁਤ ਸਾਰੇ ਸਨਾਤਨੀ ਜਿਹੜੇ ਸਹਿਜਧਾਰੀ ਸਿੱਖ ਨੇ, ਮੁਸਲਮਾਨ ਸਹਿਜਧਾਰੀ ਸਿੱਖ ਨੇ, ਅੰਨ੍ਹੇ ਮਤ ਦੇ ਸਹਿਜਧਾਰੀ ਸਿੱਖ, ਵੱਖ-ਵੱਖ ਇਲਾਕਿਆਂ ਦੂਰ ਦਰਾਜ ਤੋਂ ਵੀ ਸੰਗਤ ਆਣ ਕੇ ਅੱਜ ਦੇ ਦਿਨ ਉੱਥੇ ਇਸ਼ਨਾਨ ਕਰਦੀ ਹੈ ਅਤੇ ਇਸ ਮੇਲੇ ਨੂੰ ਇਸ਼ਨਾਨ ਮੇਲਾ ਕਿਹਾ ਜਾਂਦਾ। ਇਸ਼ਨਾਨ ਕਰਨ ਵਾਸਤੇ ਸੰਗਤ ਸਪੈਸ਼ਲ ਆਉਂਦੀ ਹੈ, ਲੰਗਰ ਵੀ ਵਰਤਦੇ ਨੇ, ਕਥਾ kirtan ਦੇ ਪ੍ਰਵਾਹ ਵੀ ਚੱਲਦੇ ਹਨ। ਆਪ ਜੀ ਵੀ ਜਾ ਕੇ ਲਾਹਾ ਲੈਣਾ ਭਾਈ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਸਾਡੀ ਸਾਰਿਆਂ ਦੀ ਹਾਜ਼ਰੀ ਆਪਣੇ ਘਰ ਦਰ ਵਿੱਚ ਪ੍ਰਵਾਨ ਕਰ ਲੈਣ, ਸਾਡੀ ਸਿੱਖੀ ਕੇਸਾਂ ਸਵਾਸਾਂ ਤੱਕ ਨਿਭ ਜਾਵੇ, ਮਹਾਰਾਜ ਦੀਆਂ ਖੁਸ਼ੀਆਂ ਅਸੀਂ ਪ੍ਰਾਪਤ ਕਰ ਸਕੀਏ ਭਾਈ। ਸ਼ਬਦ ਅਤੇ ਸਮਾਂ ਸਮਾਪਤ ਹੋਇਆ। ਲੇਖੈ ਗਣਤ ਨਾ ਛੂਟੀਐ, ਕਾਚੀ ਭੀਤ ਨਾ ਸੁਧ, ਜਿਸੇ ਬੁਝਾਏ ਨਾਨਕਾ ਤੇ ਗੁਰਮੁਖ ਨਿਰਮਲ ਬੁੱਧ।
ਐਸੋ ਜਗ।